ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਜਿੱਥੇ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾ ਰੱਖੀ ਹੈ, ਉੱਥੇ ਤੁਹਾਨੂੰ ਦੱਸ ਦਈਏ ਕਿ ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਮੁਹਾਰ ਸ਼ਮਸ਼ੇਰ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਹ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਅਤੇ ਉਹਨਾਂ ਦੇ ਲਈ ਜਿਹੜਾ ਆ ਚਾਰਾ, ਬੋਤਲਾਂ ਅਤੇ ਹੋਰ ਜਿਹੜੀਆਂ ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ। ਲੋਕਾਂ ਨਾਲ ਗੱਲਬਾਤ ਕਰਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਅਸੀਂ ਤੁਹਾਡੇ ਲਈ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਲੈ ਕੇ ਆਏ ਹਾਂ ਅਤੇ ਤੁਹਾਨੂੰ ਜਿਹੜੀ ਹੋਰ ਚੀਜ਼ ਦੀ ਲੋੜ ਆ, ਅਸੀਂ ਉਹ ਵੀ ਹਾਜ਼ਰ ਕਰਾਂਗੇ ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਣ ਦੇਵਾਂਗੇ। ਅਤੇ ਸੁਖਬੀਰ ਬਾਦਲ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਉੱਥੇ ਹੀ ਸੁਖਬੀਰ ਬਾਦਲ ਦੇ ਵੱਲੋਂ ਲੋਕਾਂ ਨੂੰ ਕਿਹਾ ਗਿਆ ਕਿ ਹੁਣ ਤੁਸੀਂ ਝਾੜੂ ਨੂੰ ਛੱਡ ਕੇ ਸਾਨੂੰ ਵੋਟਾਂ ਪਾਉਣੀਆਂ ਨੇ, ਅਸੀਂ ਤੁਹਾਡਾ ਸਾਥ ਦੇਵਾਂਗੇ ਅਤੇ ਤੁਹਾਡੇ ਇਲਾਕੇ 'ਚ ਜਿਹੜੇ ਕੰਮ ਨਹੀਂ ਹੋਏ ਅਸੀਂ ਕਰਾਂਗੇ ਅਤੇ ਇਹ ਤੁਹਾਡੀ ਆਪਣੀ ਸਰਕਾਰ ਹੋਵੇਗੀ, ਜੋ ਤੁਸੀਂ ਕਹੋਗੇ ਉਹ ਕਰਾਂਗੇ, ਜੋ ਤੁਹਾਡੇ ਇਲਾਕੇ 'ਚ ਕਮੀਆਂ ਨੇ ਉਸ ਨੂੰ ਅਸੀਂ ਪੂਰਾ ਕਰਾਂਗੇ। ਜੀ ਹਾਂ, ਤੁਹਾਨੂੰ ਦੱਸ ਦੇ ਸੁਖਬੀਰ ਬਾਦਲ ਦੇ ਵੱਲੋਂ ਜਿਹੜੀਆਂ ਨੇ ਇਹ ਗੱਲਾਂ ਕਹੀਆਂ ਗਈਆਂ ਨੇ, ਲੋਕਾਂ ਨੂੰ ਜਿਹੜਾ ਹੈ ਭਰੋਸਾ ਦਿੱਤਾ ਗਿਆ ਕਿ ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਤੇ ਕੋਈ ਵੀ ਮੁਸ਼ਕਿਲ ਆਵੇ ਅਸੀਂ ਤੁਹਾਡੇ ਲਈ ਪਹਿਲਾਂ ਹਾਜ਼ਰ ਹੋਵਾਂਗੇ। ਇਸ ਸੰਬੰਧੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਇੱਕ ਤਾਂ ਹੁੰਦਾ ਵੱਡਾ ਕੰਮ, ਲੰਬਾ ਕਿ ਜਿਹੜਾ ਮੈਨੂੰ ਲੱਗਦਾ ਤੁਹਾਡੀ ਜ਼ਮੀਨਾਂ ਪੱਕੀਆਂ ਕਰਨ ਦਾ, ਤੇ ਉਹ ਤਾਂ ਮੈਂ ਸਰਕਾਰ ਆਊਗੀ ਤਾਂ ਉਦੋਂ ਹੋ ਜਾਊਗਾ।
ਜੀ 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 ਬਿਲਕੁਲ ਬਿਲਕੁਲ।
ਪਰ ਹੁਣ ਕਿਸ ਚੀਜ਼ ਦੀ ਲੋੜ ਹੈ ਜਿਹੜੀ ਆਪਾਂ ਤੁਹਾਨੂੰ ਪਹੁੰਚਾ ਸਕੀਏ, ਜਿਹਦੇ ਨਾਲ ਇੱਕਦਮ ਤੁਹਾਨੂੰ
ਮਾਤਾ ਜੀ ਨੂੰ ਮਿਲਣ ਦਿਓ ਜੀ, ਮਾੜਾ ਸਾਈਡ ਤੇ।
ਬਾਬਾ ਸਾਹਿਬ ਸਾਈਡ ਮਾਤਾ ਜੀ।
ਮਿਲਣ ਦਿਓ, ਮਾਤਾ ਜੀ ਨੂੰ ਮਿਲਣ ਦਿਓ।
ਮੱਝਾਂ ਵਾਸਤੇ
ਓਏ ਯਾਰ, ਧੱਕੇ ਕਿਉਂ ਮਾਰੀ ਜਾਂਦੇ? ਕਮਾਲ ਹੋ ਗਈ ਯਾਰ, ਦੱਸ। ਉਹ ਧਿਆਨ ਨਾਲ, ਧਿਆਨ ਨਾਲ।
ਹਾਂਜੀ, ਮੱਝਾਂ ਵਾਸਤੇ ਚਾਰਾ ਚਾਹੀਦਾ ਤੁਹਾਨੂੰ, ਹੋਰ ਕੀ ਚਾਹੀਦਾ?
ਬਿਲਕੁਲ ਜੀ।
ਖਾਣ ਪੀਣ ਵਾਸਤੇ ਰਾਸ਼ਨ ਚਾਹੀਦਾ ਸੀਗਾ।
ਰਾਸ਼ਨ। ਚਲੋ ਫਿਰ ਐਂ ਕਰ।
ਸਰ ਜੀ, ਇਹ ਤਾਂ ਹੋ ਗਈਆਂ ਛੋਟੀਆਂ ਗੱਲਾਂ ਜੀ, ਇਹ ਤਾਂ ਹੋ ਗਈਆਂ ਆਮ ਵਾਲੀ ਗੱਲਾਂ।
ਹਾਂ ਹਾਂ, ਮੈਂ ਤਾਂ ਉਹੀ ਕਹਿ ਰਿਹਾ ਕਿ ਇੱਕਦਮ ਵਾਸਤੇ ਜਿਹੜੀ ਵੱਡੀ ਮੁਸ਼ਕਲ ਤੁਹਾਡੀ ਹੈਗੀ, ਉਹ ਪਾਣੀ ਇੱਥੇ ਕੋਈ ਤਕੜਾ ਬੰਦ ਲਾਉਣਾ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਬੰਦ ਮਨ।
ਹਾਂਜੀ ਹਾਂਜੀ, ਬੰਨ ਉਹ ਤਾਂ ਸਰ।
ਉਹ ਪੱਕਾ ਮੈਂ ਐਲਾਨ ਕਰਤਾ ਸੀ ਪਹਿਲੇ ਉੱਥੇ ਸੁਲਤਾਨਪੁਰ ਲੋਧੀ, ਆ ਦਰਿਆਵਾਂ ਨੂੰ ਪੱਕੇ ਜਿਵੇਂ ਸੀਮੈਂਟ ਦੇ ਬੰਨ ਹੁੰਦੇ ਆ,
ਜੀ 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 ਜੀ
ਹਾਂਜੀ ਹਾਂਜੀ।
ਜੀ ਜੀ
ਸਾਰਾ ਪੰਜਾਬ ਦੇ ਦਰਿਆ ਨੂੰ ਬੰਦ ਕਰਨਾ ਪੈਣਾ, ਕਰਾਂਗੇ ਅਸੀਂ ਜੋ ਸਰਕਾਰ ਆਈ, ਕਿਉਂਕਿ ਤਾਂ ਹੀ ਬਚਾਂਗੇ, ਨਹੀਂ ਤਾਂ ਹਰ
ਹਾਂਜੀ।
ਹਾਂਜੀ ਹਾਂਜੀ
ਵਾਰ ਮੈਨੂੰ ਬੜਾ ਦੁੱਖ ਹੁੰਦਾ। ਪਿਛਲੀ ਵਾਰ ਵੀ ਆਇਆ ਸੀ, ਉਦੋਂ ਵੀ।
ਪ੍ਰਧਾਨ ਜੀ, ਇਹ ਕਹਿੰਦੇ ਪਿੰਡ ਵਾਲੇ ਗੱਲ
ਸਰ ਜੀ, ਇੱਕ ਰਾਸ਼ਨ ਦੀ ਬਹੁਤ ਦਿੱਕਤ ਆ ਜੀ।
ਹੈ।
ਰਾਸ਼ਨ ਦੀ।
ਸੋ ਮੈਂ ਉਹੀ ਕਹਿ ਰਿਹਾ ਨਾ, ਦੋ ਚੀਜ਼ਾਂ ਅਸੀਂ ਹੁਣੀ ਭੇਜ ਦਿੰਦੇ ਆ।
ਜੀ ਜੀ
ਮੱਝਾਂ ਦਾ ਚਾਰਾ ਉਹ ਤਾਂ ਮੈਂ ਨਾਲ ਲੈ ਕੇ ਆਇਆ, ਉਹ ਮੇਰੀ ਗੱਲ ਸੁਣ, ਚਾਰਾ ਤਾਂ ਮੈਂ ਨਾਲ ਲੈ ਕੇ ਆਇਆ, ਰਾਸ਼ਨ ਮੈਂ ਕੱਲ ਤੱਕ ਸਵੇਰੇ 10 ਵਜੇ ਤੱਕ ਭੇਜ ਦੂੰਗਾ ਇੱਥੇ।
ਬਿਲਕੁਲ ਜੀ ਸਰ।
ਹੈਂ, ਤੁਸੀਂ ਇੱਥੇ ਸਵੇਰੇ ਤੇ ਸਾਡੇ ਆਪਣਾ ਮੰਟਾ ਤੇ ਕਿੱਥੇ ਸੰਪੂਰਨ
ਅੰਦਰ ਗੱਡੀ 'ਚ ਬੈਠਾ ਜੀ।
ਅੱਛਾ, ਹਲਕੇ ਸਾਡੇ ਸੰਪੂਰਨ
ਹਾਂਜੀ,
ਆਜੋ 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 ਆਜੋ।
ਬਾਈ ਨੂੰ ਕਹਿ ਦਿੱਤਾ ਜੀ।
ਹਾਂਜੀ, ਉਹਨਾਂ ਨੇ ਬਣਾਇਆ ਸੀ ਪੁਲ ਜੀ।
ਬਾਈ ਆਈਡੀ ਪਾਸੇ ਕਰ ਨੇ ਬਣਾਇਆ ਜੀ, ਵਧੀਆ ਕੰਮ ਕਰ ਗਿਆ।
ਆਪਾਂ ਫਿਰ ਵਾਪਸੀ ਕਰੀਏ ਜੀ।
ਵਾਪਸੀ ਕਰਨੀ ਪੈਣੀ, ਐਵੇਂ ਕੰਮ ਚੱਲਣਾ ਨਹੀਂ।
ਮੈਂ ਤੈਨੂੰ ਸਹੀ ਦੱਸਾਂ,
ਭਜਾਈਏ ਆਪਾਂ ਪੰਜਾਬ ਨੂੰ, ਝਾੜੂ ਫੇਰੀਏ ਆਪਾਂ ਇਕਰਾ ਫੇਰ ਪਰ ਇਹਨਾਂ ਨੂੰ ਬਾਹਰ ਕੱਢੀਏ ਆਪਾਂ।
ਆ ਪੰਜਾਬ ਨੂੰ ਬਰਬਾਦ ਹੀ ਆ ਦਿੱਲੀ ਵਾਲੀ ਪਾਰਟੀਆਂ ਨੇ ਕੀਤੀ।
ਬਿਲਕੁਲ ਜੀ, ਬਿਲਕੁਲ।
ਬਾਈ ਜੀ।
ਸਮਝ ਹੀ ਨਹੀਂ ਇਹਨਾਂ ਨੂੰ, ਸਮਝ ਹੀ ਨਹੀਂ। ਤੇ ਆ 10 ਸਾਲ ਆਪਣੇ ਖਰਾਬ ਹੋ ਗਏ, ਨਹੀਂ ਤਾਂ ਜੇ ਆ 10 ਸਾਲ ਆਪਣੇ ਕੋਲੇ ਹੁੰਦੇ ਆ ਸਾਰਾ ਇਲਾਕਾ ਬਚ ਜਾਣਾ।
ਹਾਂਜੀ ਹਾਂਜੀ।
ਜੀ, ਸਾਡੀ ਵੀ ਸੁਣੋ।
ਹਾਂਜੀ।
ਸਾਨੂੰ ਪੰਜ ਪੰਜ ਮਰਲੇ ਪਿੱਛੇ ਥਾਂ ਦਿੱਤੀ ਜਾਵੇ।
ਇੱਕ ਮਿੰਟ ਯਾਰ, ਉਹ ਅਸੀਂ ਸਰਕਾਰ ਆਉਣ ਤੇ ਮੈਂ ਇੱਕ ਮੈਂ ਹੋਰ ਕਰਨਾ ਇੱਕ ਚੀਜ਼।
ਇੱਕ ਥਾਂ ਤੇ ਰੱਖ
ਇੱਕ ਪੂਰੇ ਪੰਜਾਬ ਵਿੱਚ ਕਿਸੇ ਗਰੀਬ ਦਾ ਕੱਚਾ ਘਰ ਨਹੀਂ ਰਹਿਣਾ।
ਬਿਲਕੁਲ।
ਇੱਕ ਵਾਢੇ ਤੋਂ, ਜਿਵੇਂ ਤੁਹਾਨੂੰ ਪਤਾ, ਇੱਕ ਵਾਰ ਵਾਢੇ ਤੋਂ ਹੀ ਕਰਦਾ ਹੁੰਦਾ ਮੈਂ।
ਹਾਂਜੀ ਹਾਂਜੀ, ਬਿਲਕੁਲ।
ਇੱਕ ਵਾਢੇ ਤੋਂ ਇੱਕ ਹਰ ਗਰੀਬ ਨੂੰ ਇੱਕ ਘਰ ਤੇ ਇੱਕ ਪੱਕਾ ਘਰ ਉਹ ਕਰ ਦਾਂਗੇ। ਉਹਦਾ ਹੁਣ 1.5 ਸਾਲ ਬਾਅਦ ਹੀ ਕਰ ਸਕਾਂਗੇ।
ਕਦੇ ਪਾਣੀ ਅਸੀਂ ਤੁਹਾਨੂੰ ਫਿਰ ਪੰਜ ਪੰਜ ਮਰਲੇ ਮਿਲੇ ਤੇ
ਆ ਗਿਆ।
2-3 ਮਹੀਨੇ ਬਾਅਦ ਫਿਰ ਜੰਗ ਦਾ ਰੌਲਾ ਪੈ ਗਿਆ, ਸਾਨੂੰ ਫਿਰ ਸਮਾਨ।
ਕਿਵੇਂ ਕਰ
ਬਾਰਡਰ ਏਰੀਏ ਦੇ ਬੱਚੇ ਬਹੁਤ ਪੜ੍ਹੇ ਲਿਖੇ ਹੋ ਗਏ ਹਨ। ਕਦੇ ਜੰਗ ਆ ਜਾਂਦਾ, ਕਦੇ ਦਰਿਆ ਆ ਜਾਂਦਾ ਜੀ।
ਸਾਡੇ ਇੱਕ ਤਾਂ ਗਰੀਬ
ਪੜ੍ਹਾਈ ਕੰਮ
ਮੈਂ ਕਾਫੀ ਸੋਚ ਮੇਰੇ ਮਨ ਤੁਹਾਡੀ ਗੱਲਾਂ ਤੋਂ ਆਇਆ, ਰਿਜ਼ਰਵੇਸ਼ਨ ਬਣ ਜੇ 1-2% ਬਾਰਡਰ ਏਰੀਆ ਦੇ ਬੱਚਿਆਂ ਵਾਸਤੇ।
ਹਾਂਜੀ ਹਾਂਜੀ।
1 ਕਿਲੋਮੀਟਰ ਤੱਕ ਰੱਖਾ ਜਾਵੇ, ਅੱਗੇ 16 ਤੱਕ ਹੈਗਾ ਬਾਰਡਰ ਏਰੀਆ, ਇੱਕ ਤੱਕ ਰੱਖਾ ਜਾਵੇ ਤਾਂ ਮੁੰਡੇ ਹੋਣਗੇ ਜੀ।
ਪਰ ਯਾਰ ਸੱਚੀ ਤਕੜੇ ਹੋ ਤੁਸੀਂ, ਬਹੁਤ ਦੁੱਖ ਮੈਂ ਆ ਕੇ ਦੇਖਦਾ। ਇੱਕ ਅਸੀਂ ਮੈਂ ਇੱਕ ਦੋ ਦਿਨਾਂ ਦੇ ਅੰਦਰ ਅਸੀਂ ਇੱਕ ਮੈਡੀਕਲ ਕੈਂਪ ਲਾਵਾਂਗੇ ਇੱਥੇ
ਗੱਲ ਸੁਣੋ ਯਾਰ ਧਿਆਨ ਨਾਲ।
ਜੀ, ਜੀ।
ਇਹ ਬਿਮਾਰੀ ਦਾ। ਇੱਕ ਮੈਂ ਇਹਨਾਂ ਨੂੰ ਕਿਹਾ ਕਿ ਸਪਰੇ, ਉਹ ਵੱਡੇ ਸਪਰੇ ਪੰਪ ਲਾ ਕੇ ਨਾ ਆਹ ਮੱਛਰ ਦੀ ਸਪਰੇ ਸਾਰੇ ਪਿੰਡ 'ਚ ਕਰ ਦੇਣਾ।
ਹਾਂਜੀ।
ਰਾਤ ਨੂੰ ਕਰਦੇ ਮੱਛਰ ਮੁੱਛਰ ਦੇ ਬਿਮਾਰੀ ਫੈਲ ਸਕਦੀ ਹੈ।
ਹਾਂਜੀ, ਬਿਲਕੁਲ।
ਆਹ ਕਰਦੇ ਰਾਸ਼ਨ ਕੱਲ੍ਹ ਆ ਜਾਊਗਾ, ਚਾਰਾ ਮੈਂ ਲੈ ਕੇ ਆਇਆ, ਜਦੋਂ ਖਤਮ ਹੋਈ ਆ ਦੱਸੀ ਜਾਇਓ ਤੇ ਅਸੀਂ ਹੋਰ ਭੇਜੀ ਜਾਵਾਂਗੇ।
ਠੀਕ ਹੈ।
ਸਰ, ਇੱਕ ਤਾਂ ਸਾਡੇ ਬੰਨ ਪਾ ਕੇ ਦਿਓ, ਇੱਕ ਸਰ ਸਾਡੇ ਇੱਥੇ ਕੁੜੀਆਂ ਦਾ ਗਰਾਊਂਡ ਨਹੀਂ ਹੈਗਾ ਜੀ। ਅਸੀਂ ਦੌੜ ਲਾਉਣ ਜਾਂਦੇ ਹਾਂ, ਬਹੁਤ ਔਖਾ ਹੁੰਦਾ ਜੀ, ਫਾਜ਼ਿਲਕਾ ਜਾਣਾ ਪੈਂਦਾ, ਇੱਥੋਂ 15 ਕਿਲੋਮੀਟਰ ਪੈਂਦਾ ਜੀ ਫਾਜ਼ਿਲਕਾ। ਸਾਡੇ ਇੱਥੇ ਗਰਾਊਂਡ ਬਣਾ ਕੇ
ਜਦੋਂ ਸਰਕਾਰ ਬਣ ਗਈ ਉਦੋਂ ਹੀ ਕਰ ਸਕਦੇ ਹਾਂ, ਹੁਣ ਤਾਂ ਆਪਾਂ ਨਹੀਂ ਕਰ ਸਕਦੇ।
ਹਾਂਜੀ ਹਾਂਜੀ।
ਸਰ ਕੋਈ ਨਾ ਜੀ, ਬਣਾਵਾਂਗੇ ਜੀ ਸਾਡਾ।
ਉਹ ਜ਼ਰੂਰ ਕਰਾਂਗੇ, ਉਹ ਜ਼ਰੂਰ ਜ਼ਰੂਰ ਬਣਾਂਗੇ।
ਬਾਲ ਸਾਹਿਬ, ਅਫੀਸ਼ੀਅਲ ਬਾਈਟ ਦੇ ਕੇ ਜਾਇਆ ਜੀ।
ਹਾਂਜੀ, ਦੱਸੋ।
ਮਾੜਾ ਜਿਹਾ ਤੁਸੀਂ ਸਰ ਪੱਤਰਕਾਰਾਂ ਦੇ ਨੇੜੇ ਹੁੰਦੇ ਹੋ ਸਰ।
ਸਾਨੂੰ ਨੇੜੇ ਹੋਣ ਦਿਓ ਜੀ, ਸਾਡੇ ਕੋਲ ਜਗ੍ਹਾ ਹੈ ਨਹੀਂ ਭਾਜੀ।
ਸਰ, ਅਫੀਸ਼ੀਅਲ ਬਾਈਟ, ਬਾਲ ਸਾਹਿਬ, ਅਫੀਸ਼ੀਅਲ ਬਾਈਟ ਦਿਓ ਜੀ ਪਲੀਜ਼।
ਬਾਕੀ ਬਾਹਰ ਹੋ ਜਾਓ ਸਰ, ਇੱਕ ਵਾਰੀ ਬਾਹਰ ਹੋ ਜਾਓ, ਬਾਕੀ ਦੇ ਬਾਕੀ ਬਾਹਰ
ਉਹ ਦਿਓ, ਆਈਡੀ ਦਿਓ ਬਾਈ ਜੀ, ਆਈਡੀ ਦੇ ਦਿਓ। ਆਈ ਨਾ ਕਰ ਯਾਰ,
ਉਹ ਬਾਈ ਪਿੱਛੋਂ ਧੱਕੇ
ਚਲੋ ਮੈਂ ਕਰਦਾ ਯਾਰ, ਇਹ ਕੀ ਕਰ ਰਹੇ ਹੋ?
ਹਾਂਜੀ, ਮੇਰੀ ਬੇਨਤੀ ਹੈ, ਆ ਬਾਈਟ ਲੈ ਕੇ ਤੁਸੀਂ ਪਿੱਛੇ ਹੋ ਜਾਓ ਤਾਂ ਪਿੰਡ ਵਾਲਿਆਂ ਨੂੰ ਅੱਗੇ ਆ ਦਿਓ, ਬਾਈਟ ਲੈ ਕੇ।
ਬਾਲ ਸਾਹਿਬ, ਬਾਲ ਸਾਹਿਬ, ਐਵੇਂ ਬਾਈਟ ਨਹੀਂ ਹੋਣੀ ਪਲੀਜ਼। ਆ ਜਾਂ ਤਾਂ ਤੁਸੀਂ ਕਹੋ ਇਹਨਾਂ ਨੂੰ ਪਿੱਛੇ ਕਰ ਦਿਓ, ਪੱਤਰਕਾਰ ਹੈਗੇ ਨੇ 8-10 ਜੀ, ਉਹ ਨੇੜੇ ਆ ਜਾਣ ਜੀ।
ਮੈਂ ਉਹੀ ਕਹਿ ਰਿਹਾ ਨਾ, ਸਾਰੇ ਅੱਗੇ ਹੀ ਆ ਤੁਸੀਂ।
ਸਿਰਫ ਨਹੀਂ ਸਰ, ਬੜਾ ਬੜਾ ਪਿੱਛੋਂ ਧੱਕੇ ਵੱਜ ਰਹੇ ਜੀ।
ਮੈਂ ਇੱਕ ਮਿੰਟ ਸੁਣੋ, ਮੇਰੀ ਗੱਲ ਸੁਣੋ। ਮੈਂ ਫਾਜ਼ਿਲਕਾ ਹਲਕੇ ਦੇ ਪਾਕਿਸਤਾਨ ਦੇ ਨਾਲ ਦਾ ਪਿੰਡ ਹੈ, ਪਰਲੇ ਪਾਸੇ ਤਾਰਾਂ ਲੱਗੀਆਂ, ਆ ਦਰਿਆ ਟੱਪ ਰਿਹਾ ਤੇ ਸਾਰਾ ਡੁੱਬ ਗਿਆ। ਮੈਂ ਹੁਣੀ
ਥੱਲੇ ਕਰੋ ਯਾਰ, ਮਾਈਕ ਥੱਲੇ ਕਰ ਲਓ।
ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ। ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇਮੀਡੀਏਟਲੀ, ਜੇ ਚੀਫ ਮਿਨਿਸਟਰ ਸੁਣ ਰਿਹਾ ਹੈ, ਭਗਵੰਤ ਮਾਨ ਸਾਹਿਬ, ਜੇ ਤੁਸੀਂ ਸੁਣ ਰਹੇ ਹੋ, ਆ ਲੋਕਾਂ ਦੀ ਮੰਗ ਜੇ ਲੋਕੀ ਚਾਹੁੰਦੇ ਆ, ਇੱਕ ਇਹਨਾਂ ਦੇ ਪਸ਼ੂਆਂ ਵਾਸਤੇ ਚਾਰਾ, ਇੱਕ ਇੱਥੇ ਰਾਸ਼ਨ ਚਾਹੀਦਾ ਇਹਨਾਂ ਸਾਰਿਆਂ ਨੂੰ, ਕਿਉਂਕਿ ਇਹਨਾਂ ਦੀ ਹੋਰ ਸਾਰਾ ਕੁਝ ਹੋਰ ਖਤਮ ਹੋ ਗਿਆ। ਬਾਕੀ ਦਵਾਈ ਤੇ ਡਾਕਟਰਾਂ ਦੀ ਲੋੜ ਹੈ। ਇੱਕ ਮੈਂ ਬੇਨਤੀ ਕਰਨਾ ਚਾਹਣਾ ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ, ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ, ਵਿਆਜ ਬੰਦ ਹੋਣਾ ਚਾਹੀਦਾ।
ਆ ਪੀਟੀ ਥੱਲੇ ਕਰ ਯਾਰ ਥੋੜਾ ਜਿਹਾ।
ਤੇ ਜਿਹੜੀਆਂ ਜ਼ਮੀਨਾਂ ਉੱਤੇ ਕੱਚੀਆਂ, ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਘੱਟ ਤੋਂ ਘੱਟ 40,000 ਰੁਪਇਆ ਕਿੱਲਾ ਮੁਆਵਜ਼ਾ ਹੋਣਾ ਚਾਹੀਦਾ। ਤੋ ਇਸ ਕਰਕੇ ਮੈਂ ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਪਹੁੰਚਾਉਣਾ ਚਾਹੁੰਦਾ। ਮੈਂ ਅਕਾਲੀ ਜਿੰਨੇ ਸਾਡੇ ਲੀਡਰ ਹੈ ਉਹਨਾਂ ਨੂੰ ਬੇਨਤੀ ਕਰਦੀ ਹੈ ਕਿ ਨਾਲ ਚਾਰਾ ਤਾਂ ਲੈ ਕੇ ਆਏ ਪਸ਼ੂਆਂ ਦੇ, ਕੱਲ ਸਵੇਰੇ ਰਾਸ਼ਨ ਵੀ ਆ ਜਾਊਗਾ ਤੇ ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਆਪਣੀ ਟੀਮ ਬਿਠਾਤੀ ਹੈ, ਉਹ ਜੋ ਪਿੰਡ ਵਾਲੇ ਕਹੀ ਜਾਣਗੇ ਉਹ ਨਾਲ ਦੇ ਨਾਲ ਅਸੀਂ ਪੂਰੀ ਕਰੀ ਜਾਵਾਂਗੇ।
ਕਿੰਨੀਆਂ ਥਾਵਾਂ ਤੇ ਜਾ ਰਹੇ ਹੋ ਬਾਦਲ ਸਾਹਿਬ?
ਮੈਂ ਅੱਜ ਇੱਥੋਂ ਫਾਜ਼ਿਲਕਾ ਦੇ ਬਾਅਦ ਮੈਂ ਗੁਰੂ ਹਰਸਹਾਇ ਜਾਣਾ, ਫਿਰ ਮੈਂ ਆਪਣਾ ਫਿਰੋਜ਼ਪੁਰ ਜਾਣਾ ਤੇ ਕੱਲ ਮੈਂ ਗੁਰਦਾਸਪੁਰ ਏਰੀਆ, ਸਾਰੇ ਇਲਾਕੇ ਦੇਖ ਕੇ ਉੱਥੇ ਜੋ ਜੋ ਸਮਾਨ ਦੀ ਲੋੜ ਹੈ ਅਸੀਂ ਨਾਲ ਨਾਲ ਪਹੁੰਚਾਈ ਜਾਂਦੇ ਹਾਂ।
ਬਾਦਲ ਸਾਹਿਬ, ਇਹ ਬੰਨ ਟੁੱਟ ਗਿਆ ਹੈਗਾ, ਇਹ ਲੱਗਦਾ ਕਿ ਫੇਲੀਅਰ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ, ਜਦੋਂ ਪਤਾ ਹੜ੍ਹ ਆ ਗਏ।
ਅਸਲੀ ਗੱਲ ਕੀ ਹੈ, ਝਾੜੂ ਵਾਲਿਆਂ ਨੇ, ਲੀਡਰਾਂ ਨੇ ਕੀ ਕੀਤਾ, ਇੱਥੇ ਮਾਈਨਿੰਗ ਸ਼ੁਰੂ ਕਰਤੀ, ਰੇਤਾ ਕੱਢਣ ਦਾ ਕੰਮ। ਉਹਦੇ ਨਾਲ ਕੀ ਹੈ, ਸਾਰੇ ਬੰਨ ਕਮਜ਼ੋਰ ਹੋ ਗਏ। ਦੂਜੀ ਗੱਲ ਜਿਹੜੀ ਨਲਾਇਕੀ ਹੈ ਇਹਨਾਂ ਦੀ
ਥੱਲੇ ਕਰ ਲਾ ਯਾਰ।
ਬਾਈ ਕੱਲਾ ਹੀ ਤੂੰ ਖਰਾਬ ਕੀਤੀ ਕਿਹੜਾ, ਬਾਕੀ ਸਾਰੇ
ਕਿ ਪਿਛਲੇ 4 ਸਾਲਾਂ 'ਚ ਸਰਕਾਰ ਨੇ ਪੂਰੇ ਦਰਿਆਵਾਂ ਦੀ ਕੋਈ ਮੀਟਿੰਗ ਨਹੀਂ ਸੱਦੀ।
ਜੀ
ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ, ਸਰਕਾਰ ਸੀ, ਬਰਸਾਤਾਂ ਤੋਂ 4 ਮਹੀਨੇ ਪਹਿਲੇ ਮੀਟਿੰਗ ਸੱਦ ਕੇ ਅਫਸਰਾਂ ਨੂੰ ਭੇਜ ਦਿੰਦੇ ਸੀ, ਦੇਖਦੇ ਸੀ ਜਿੱਥੇ ਬੰਦ ਕੱਚੇ ਆ, ਕਮਜ਼ੋਰ ਆ, ਪੱਕੇ ਕਰ ਦਿੰਦੇ ਸੀ, ਦਰਿਆ ਨੂੰ ਡੂੰਘੇ ਕਰ ਦਿੰਦੇ ਸੀ ਤੇ ਇਸ ਕਰਕੇ ਆਫਤ ਘੱਟ ਆਉਂਦੀ ਸੀ। ਪਰ ਇਸ ਮੁੱਖ ਮੰਤਰੀ ਨੇ, ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਕਰਦਾ ਹੀ ਨਹੀਂ, 4 ਸਾਲ ਹੀ ਨਹੀਂ ਮੀਟਿੰਗ ਕੀਤੀ। ਮੈਨੂੰ ਹੁਣੀ ਖਬਰ ਆਈ ਆ, ਅਫਸਰ ਮੈਨੂੰ ਦੱਸਿਆ ਕਿ ਜਿਹੜੇ ਇੱਥੇ ਪਾਣੀ ਆਇਆ ਆ ਮਾਧੋਪੁਰ, ਉਧਰਲੇ ਮਾਧੋਪੁਰ ਜਿਹੜਾ ਡੈਮ ਹੈ,
ਲੋਕਾਂ ਕਰ।
ਬਾਈ ਜੀ, ਲੋਗੋ ਥੱਲੇ ਕਰ ਲਾ, ਮੂੰਹ ਲੱਗੂੰਦਾ ਪਿਆ।
ਉਹ ਕਮਜ਼ੋਰ ਹੋਇਆ ਪਿਆ ਸੀ। ਅਫਸਰਾਂ ਨੇ, ਸਰਕਾਰ, ਇੰਜੀਨੀਅਰ ਨੇ ਲਿਖਿਆ ਸੀ ਸਰਕਾਰ ਨੂੰ ਕਿ ਸਾਨੂੰ ਪੈਸਾ ਦਿਓ ਪੱਕਾ ਕਰਨ ਵਾਸਤੇ, ਪੈਸਾ ਦਿੱਤਾ ਨਹੀਂ।
ਮੇਰੇ ਕੋਲ ਨਹੀਂ, ਤੇਰਾ ਲੋਗੋ ਆ ਰਿਹਾ ਮੇਰੇ ਕੋਲ।
ਅੱਜ ਉਹ ਟੁੱਟ ਗਿਆ, ਜਿਹਦੇ ਕਰਕੇ ਅੱਜ ਇੱਥੇ ਪਾਣੀ ਆ ਗਿਆ।
ਬਰਿੰਦਰ ਕੌਰ ਮਿਨਿਸਟਰ ਨੇ ਹਾਊਸ 'ਚ ਕਿਹਾ ਸੀਗਾ ਕਿ ਸਫਾਈ ਹੋ ਚੁੱਕੀ ਹੈ ਪੂਰੀ ਸੇਮ ਨਾਲਾ ਦੀ, ਲੇਕਿਨ ਕੁਝ ਵੀ ਨਹੀਂ ਹੋਇਆ।
ਬਾਦਲ ਸਾਹਿਬ, ਜਿਹੜੇ ਦਰਿਆ ਦੇ ਪੁਲ ਹੈਗੇ ਨੇ।
ਦੇਖੋ, ਤੁਸੀਂ ਕਿਸੇ ਵੀ ਡਰੇਨ ਚਲੇ ਜਾਓ, ਜਾ ਕੇ ਦੇਖੋ, ਕੋਈ ਸਫਾਈ ਨਹੀਂ ਹੋਈ, ਬੁਰਾ ਹਾਲ ਹੈ।
ਬਿਲਕੁਲ।
ਬਾਦਲ ਸਾਹਿਬ,
ਬਾਦਲ ਸਾਹਿਬ, ਫਾਜ਼ਿਲਕਾ ਚ ਦੂਹਰੀ ਮਾਰ ਪਈ ਹੈ ਜੀ। ਸੇਮ ਨਾਲੇ ਮਰਨ ਤੇ ਸੇਮ ਨਾਲੇ ਬ੍ਰੀਚ ਹੋਣ ਨਾਲ 5000 ਕਿੱਲਾ ਜਿਹੜਾ ਉਹ ਮਾਰਿਆ ਗਿਆ ਜੀ ਫਾਜ਼ਿਲਕਾ ਇਲਾਕੇ ਦਾ।
ਇੱਕ ਲੋਕ ਡੁੱਬਦੇ ਹੋਏ ਲੋਕ ਆ ਜਿਹੜੇ ਵੱਡੇ ਬਾਦਲ ਸਾਹਿਬ ਨੂੰ ਯਾਦ ਕਰਦੇ ਆ, ਕੀ ਸਰਕਾਰ ਆਉਣ ਤੇ ਤੁਸੀਂ ਇਹਨਾਂ ਦੇ ਖਰੇ ਉਤਰ ਸਕੋਗੇ ਜੀ?
ਦੇਖੋ, ਆ ਇਸ ਬਾਰਡਰ ਇਲਾਕੇ ਦੀ ਬੜੀ ਬੜੀ ਚੀਜ਼ਾਂ ਦੀ ਲੋੜ ਹੈ। ਇੱਕ ਤਾਂ ਪੱਕੀ ਜ਼ਮੀਨਾਂ ਆਉਣ ਸਾਰ ਕਰੂੰਗਾ ਮੈਂ।
ਠੀਕ ਹੈ ਜੀ।
ਆ ਸਾਰੇ ਸਭ ਤੋਂ ਵੱਡੀ ਲੋੜ ਇੱਥੇ ਜ਼ਮੀਨ, ਪੱਕੀ ਜ਼ਮੀਨਾਂ ਦੀ। ਇੱਕ ਇੱਥੇ ਖਾਸ ਟਿਊਬਵੈੱਲ ਕਨੈਕਸ਼ਨ ਤੇ ਬਾਕੀ ਇੱਕ ਸਪੈਸ਼ਲ ਬਾਰਡਰ ਏਰੀਆ ਦਾ ਜਿੰਨੀਆਂ ਸਰਕਾਰੀ ਨੌਕਰੀਆਂ, ਇੱਕ ਪਰਸੈਂਟੇਜ ਰਿਜ਼ਰਵੇਸ਼ਨ ਕਰ ਦਾਂਗੇ ਕਿ ਸਰਕਾਰੀ ਨੌਕਰੀਆਂ, ਕਿਉਂਕਿ ਸਭ ਤੋਂ ਵੱਡਾ ਨੁਕਸਾਨ ਭਾਵੇਂ ਪਾਕਿਸਤਾਨ ਨਾਲ ਜੰਗ ਲੱਗ ਜਾਂਦੀ ਹੈ, ਵਿਚਾਰਿਆਂ ਨੂੰ ਭਜਾ ਦਿੰਦੇ ਇੱਥੋਂ।
ਠੀਕ ਹੈ ਜੀ।
ਆ ਹੜ੍ਹ ਆਉਂਦੇ ਆ ਜਿੱਥੇ, ਉਦੋਂ ਵੀ ਇਹ ਵਿਚਾਰਿਆਂ ਨੂੰ ਨੁਕਸਾਨ ਹੁੰਦਾ ਹੈ।
ਵੱਡੇ ਬਾਦਲ ਸਾਹਿਬ ਦੀ ਦੇਣ ਹੈ ਇਹਨਾਂ ਦਰਿਆਵਾਂ ਦੇ ਪੁਲ ਦੀ। 25-25 ਸਾਲ ਹੋ ਗਏ, ਆਉਣ ਵਾਲੇ ਸਮੇਂ ਦੇ ਵਿੱਚ।
ਚਲੋ, thank you, thank you, thank you.
ਠੀਕ ਹੈ।
ਚਲੋ ਜੀ ਆਪਾਂ।
इधर से जाओ जी, इधर से जाओ।
ਹਾਲਾਤ ਦੇਖ ਰਹੇ ਹੋ ਕਿੱਦਾਂ ਦੇ ਬਣੇ ਹੋਏ?
ਬਹੁਤ ਭੈੜੇ ਹਾਲਾਤ ਆ ਜੀ। ਆ ਤੁਸੀਂ ਵੇਖੋ, ਚਾਰੇ ਪਾਸੇ ਆਪਾਂ ਦੇਖ ਰਹੇ ਹਾਂ ਪਾਣੀ ਪਾਣੀ ਆ। ਅਸੀਂ ਆ ਕਿੱਲਾ ਡੇਢ ਕਿੱਲਾ ਵਾਟ ਪਿੱਛੇ ਖੜੇ ਆ। ਬਹੁਤ ਬੁਰਾ ਹਾਲ ਆ। ਪ੍ਰਧਾਨ ਜੀ ਆ ਰਹੇ ਆ ਜੀ, ਕਿਉਂਕਿ ਉਹਨਾਂ ਦਾ ਇਹ ਆਪਦਾ ਜਾਣਿਆ ਪਛਾਣਿਆ ਇਲਾਕਾ। ਬਾਦਲ ਸਾਹਿਬ ਨੇ ਇਸ ਤੋਂ ਅੱਗੇ ਪੁਲ ਵੀ ਬਣਾਇਆ ਸੀ। ਆਹ ਮੁੰਡਾ ਗੁਰਦੀਪ ਸਿੰਘ ਸਾਨੂੰ ਦੱਸ ਰਿਹਾ ਸੀ। ਉਹ ਬਸ ਹਾਂ ਦਾ ਨਾਰਾ ਮਾਰਨ ਵਾਸਤੇ ਆ ਰਹੇ ਆ। ਜੋ ਇਲਾਕੇ ਦੀਆਂ ਮੁਸ਼ਕਲਾਂ, ਜੋ ਇਹਨਾਂ ਦੀਆਂ ਡਿਮਾਂਡ ਆ, ਉਹ ਨਾਲ ਸਮਾਨ ਵੀ ਲੈ ਕੇ ਆ ਰਹੇ ਆ। ਬਾਕੀ ਜਿਵੇਂ ਜਿਵੇਂ ਲੋਕ ਕਹਿਣਗੇ, ਇਹਨਾਂ ਦੀ ਹੈਲਪ ਵੀ ਕਰ ਸਕਦੇ ਹਾਂ ਜੀ ਆਪਾਂ, ਹੋਰ ਕੀ ਕਰ ਸਕਦੇ ਹਾਂ।
ਪੁਲ ਇੱਕ ਆਪਣੇ ਏਰੀਏ 'ਚ ਬਣਿਆ, ਉਹ ਵੀ ਬੜਾ ਛਾਇਆ ਰਹਿੰਦਾ ਹੈਗਾ।
ਇਹ ਤਾਂ ਐਵੇਂ ਹੀ ਹੈ ਜੀ, ਸਾਰੇ ਬਾਰਡਰ ਏਰੀਏ ਤੇ ਇੱਥੇ ਤਾਂ ਆਪ ਹੀ ਲੋਕ ਤੁਹਾਡੇ ਸਾਹਮਣੇ ਦੱਸਣਗੇ।
ਨਹੀਂ, ਉੱਥੇ ਲੋਕ ਕਹਿੰਦੇ ਸੀ ਬਾਦਲ ਸਾਹਿਬ ਦੇ ਸਮੇਂ ਮਨਜ਼ੂਰ ਹੋਇਆ ਸੀ।
ਜੋ ਜੋ ਜੀ ਆ ਜਿਹੜੀ ਰੋਡ ਤੇ ਖੜੇ ਆ, ਇਹ ਵੀ ਬਾਦਲ ਸਾਹਿਬ ਦੀ ਬਣਾਈ ਹੋਈ ਆ। ਬਾਅਦ ਚ ਤਾਂ ਤੁਹਾਨੂੰ ਪਤਾ ਵੀ 3 ਸਾਲ ਇਹਨਾਂ ਨੂੰ ਹੋ ਗਏ, 5 ਸਾਲ ਉਹਨਾਂ ਦੇ ਟੱਪ ਕੇ, ਨਾ ਕਿਸੇ ਇਹਨਾਂ ਦੀ ਡਰੇਨ ਦੀ ਸਫਾਈ ਕੀਤੀ ਹੈ ਜੀ। ਆ ਜਿਹੜੀ ਇੱਧਰ ਸਾਬੂਆਣਾ ਬੈਲਟ ਆ, ਢਾਕਾ ਸਾਹਿਬ ਤੁਹਾਡੇ ਕੋਲ ਖੜੇ ਦੱਸਦੇ ਆ ਵੀ ਉਧਰ ਸੇਵਨ ਵਾਲੀਆਂ ਨੂੰ 5-6 ਸਾਲ ਹੋ ਗਏ ਪਟਾਈ ਨਹੀਂ ਕੀਤੀ। ਓਵਰਫਲੋ ਹੋ ਕੇ 1500 ਕਿੱਲਾ ਉਧਰ ਡੁੱਬਿਆ ਪਿਆ ਜੀ। ਕਿੱਕਰ ਵਾਲਾ ਜੀ, ਇੱਧਰ ਚੁਆੜਿਆਂ ਵਾਲਾ ਜੀ, ਸਾਰੇ ਓਵਰਫਲੋ ਹੈ।
10 ਪਿੰਡਾਂ।
ਤਾਂ ਸਭ ਕੁਝ ਸਿਸਟਮ ਫੇਲ ਆ ਜੀ। ਇਹ ਤਾਂ ਜੋ ਵੀ ਆਸਾਂ ਉਮੀਦਾਂ ਸਾਰਿਆਂ ਨੂੰ, ਕਿਸਾਨੀ ਨੂੰ ਤਾਂ ਖਾਸ ਕਰਕੇ ਬਾਦਲ ਸਾਹਿਬ ਤੇ ਹੀ ਹੈ ਜੀ।
ਠੀਕ, thank you.
ਚੁਗਾਈ ਤੱਕ।
ਕਿਹੜਾ ਬੰਦ ਸੀ?
ਉਹ ਮੋਜਮ ਵਾਲਾ।
ਤੇ ਉਹ ਥੱਲੇ ਪਾਣੀ ਸੀ?
ਇਹ ਸਾਰਾ ਪਾਣੀ ਪਾਣੀ।
ਓਏ ਆਜੋ ਯਾਰ, ਆ ਗਏ ਤੁਸੀਂ, ਆਜੋ ਗਾਂਹ ਅੱਗੇ ਆਜੋ।
ਹਾਂ, ਇਹ ਸਾਰਾ ਪਾਣੀ ਪਾਣੀ ਹੈ।
ਤੇ
ਕੋਈ
ਬਾਬਾ ਸਾਹਿਬ ਆਜੋ ਯਾਰ ਇੱਧਰ।
88 ਯਾਦ ਹੈ?
ਕੋਈ ਡਰੇਨ ਨਹੀਂ, ਕੋਈ ਕੁਛ ਨਹੀਂ ਹੈਗਾ।
ਆ ਗਈਆਂ ਗੱਡੀਆਂ।
ਆਓ ਆ ਗਏ ਬਾਦਲ ਸਾਹਿਬ।
88 ਯਾਦ ਹੈ।
ਹਾਂ, 88 ਵਿੱਚ,
88 ਦੀ ਕੀ ਪੋਜੀਸ਼ਨ ਸੀ?
ਉਹਦਾ
88 ਵਿੱਚ ਬੜਾ ਪਾਣੀ ਆ ਗਿਆ।
ਕਿੰਨਾ ਕੁ ਸੀ?
88 ਵਿੱਚ 300 ਮੈਂ ਨੰਦੀ ਆ ਗਈ ਮੁਸਲਮਾਨਾਂ ਦੀ।
ਕਿੰਨਾ ਦੀ?
ਉਹ ਕਿਹੜਾ ਮੋੜ ਕਿੱਥੋਂ ਮੁੜੇ ਨੇ ਇੱਥੇ ਜੀਂਦੀਆਂ ਇੱਥੇ ਲੱਗੀਆਂ ਤੇ ਕਿਹੜੇ ਸਾਡੀਆਂ ਗਈਆਂ ਪਾਰ 300 400, ਉਹ ਸਾਡੀਆਂ ਰੋੜ ਗਈਆਂ।
ਜਿੰਦੀ ਸੀ ਕਿ ਮਰੀ ਹੋਈ? ਜਿੰਦੀਆਂ ਮੈਂ।
ਉਹ ਇੱਥੇ ਨਾ ਜੇ ਰੁਕ ਗਈਆਂ, ਸਾਡੀਆਂ ਅਗਾਂਹ ਲੱਗ ਗਈਆਂ ਤੇ ਉਹ ਭੌਂ ਤੇ ਇਹਦੇ ਆ ਗਈਆਂ। ਤੇ ਅੱਗੋਂ ਸਾਨੂੰ ਉਹਨਾਂ ਮੁਸਲਮਾਨਾਂ ਕੁਝ ਨਹੀਂ ਦਿੱਤਾ।
ਹੂੰ
ਉਹਨਾਂ ਬਸ ਨਾ ਜਿਹੜੇ ਹੈਗੇ ਪਰਾਂ ਨਾਂਦੇ ਦਾ ਪਾਣੀ ਥੋੜਾ ਘਾਟਾ ਬੰਨ੍ਹਣਾ, ਉੱਥੇ ਮਾਲ ਕਿੰਨੇ ਹੀ ਆ, ਸਾਰਾ ਹੀ ਚੜਦਾ ਰਿਹਾ।
ਹੂੰ
ਸਾਨੂੰ 88 ਚ ਵੀ ਉਹਨਾਂ ਬੜੀ ਮਾਰ ਦਿੱਤੀ।
ਹੂੰ
ਤੇ ਫਿਰ ਅਸੀਂ ਕੋਈ ਰੋਕ ਲੈ ਪਸ਼ੂ, ਕੋਈ ਇੱਕ ਕਿੰਦੇ ਕੋਈ ਚਾਰ ਪੰਜ ਲੁੜੇ ਨੂੰ ਉਹਨਾਂ ਨੇ ਇੱਕ ਇੱਕ ਮਿਲ ਗਈ, ਕਿਸੇ ਨੂੰ ਦੋ ਮਿਲ ਗਈ, ਕਿਸੇ ਤਰ੍ਹਾਂ ਅਸੀਂ ਵੀ
ਹੂੰ
ਬਾਬੇ ਦੀ ਗੱਲ ਤਾਂ ਰਿਕਾਰਡ ਕਰਨ ਵਾਲੀ ਹੈ।
ਮੁੜ ਕੇ
ਹੂੰ
ਇਹ 300 ਮੈਂ ਕਿਹੜੀ ਨਾਂਦੀ ਅਸੀਂ ਵੀ ਰੋਕ ਲਏ।
ਹੂੰ
ਕੋਈ ਤਾਂ ਵਾਪਸ ਕਰ ਦਿੱਤੇ ਤੇ ਕੋਈ ਰੋਕ ਲਈਆਂ, ਮੁੜ ਕਿੰਨਾ ਦੇ ਲੂੜੀਆਂ ਨੂੰ ਉਹਨਾਂ ਨੇ।
ਬਾਬਾ ਜੀ, ਕਿੰਨੀ ਮੱਝ ਜਿਹੜੀ 1988 ਦੇ ਵਿੱਚ ਮੁਸਲਮਾਨਾਂ ਦੀ ਰੁੜ ਕੇ ਪਾਕਿਸਤਾਨ ਵਾਲਿਆਂ ਦੀ ਇੱਧਰ ਆ ਗਈ ਸੀ?
ਉਹਨਾਂ ਦੀ ਆ ਗਈ ਸੀ 88 ਚ ਆਈ ਹੈ, 300 ਆਈ।
ਹਾਂ, ਕਿੰਨੀ? ਤੇ ਤੁਸੀਂ ਫਿਰ ਇਹ ਜਿਹੜੀ ਮੱਝ ਰੱਖ ਲਈ ਸੀ ਆਪਦੇ ਕੋਲ ਕਿ ਵਾਪਸ ਕੀਤੀ ਸੀ?
ਨਹੀਂ, ਇਹਦੇ ਵਿੱਚ ਕੋਈ ਵਾਪਸ ਕਰ ਦਿੱਤੀਆਂ ਤੇ ਕੋਈ ਸਾਡੀਆਂ ਮਹੀਂ ਨਹੀਂ ਮਿਲੀਆਂ ਉਹਨਾਂ ਲਈ।
ਅੱਛਾ। ਹਾਂ
ਉਹਨਾਂ ਕਿਹਾ ਵੀ ਸਾਡੀਆਂ ਮੱਝਾਂ ਦਿਓ।
ਹਾਂ
ਉਹਨਾਂ ਆਖਿਆ ਨਹੀਂ ਸਾਡੇ ਕੋਲ। ਉਹਨਾਂ ਕਿਹਾ ਚਲੋ, ਉਹਨਾਂ ਸਾਰੇ BSF ਵਾਲਾ ਸਾਰਾ ਰੋਕ ਲਈਆਂ ਵੀ ਚਲੋ ਠੀਕ ਹੈ। ਫਿਰ ਸੀਓ ਦਾ ਤੇ ਨਾਂਦੇ ਸੀਓ ਦਾ ਮਲਾਪ ਹੋ ਗਿਆ, ਭਈ ਡੰਗਰ ਕੋ ਮਰ ਗਏ, ਕੋਈ ਜੀਂਦੇ ਨੂੰ, ਕਿਹੜੀਆਂ ਤੁਹਾਡੇ ਇੱਥੇ ਆਈਆਂ ਨੇ ਇਹਦੇ ਤੁਸੀਂ ਵੰਡ ਦਿਓ ਤੇ ਕਿਹੜੇ ਸਾਡੇ ਕੋਲ ਹੈਗੀਆਂ ਨੂੰ ਅਸੀਂ ਇਹਦੇ ਵੰਡ ਦੇ।
ਹਾਂ।
ਇਸ ਤਰ੍ਹਾਂ ਹੋਈ ਹੈ। ਕਿਉਂ ਇਹਦੇ ਨੁਆਨ ਦਾ ਬੇਗੈਰ
ਜਿੰਨੇ ਵੀ ਅਫਸਰ ਇੱਥੇ ਆਉਂਦੇ, ਹੁਣ ਸੁਖਬੀਰ ਬਾਦਲ ਆਉਂਦਾ, ਪਹਿਲਾਂ ਅੰਮ੍ਰਿਤਸਰ ਵੀ ਆਇਆ ਹੈ, ਸਭ ਇਹ ਫੋਟੋ ਕਰਾਉਣ ਆਉਂਦੇ, ਕੋਈ ਸਾਨੂੰ ਕੋਈ ਚੀਜ਼ ਜੇ ਹੁਣ ਸਰਦਾਰ
ਨਾ ਸਾਰੇ ਅਸੀਂ ਇਹਦੇ ਹੀ ਹੈਗੇ ਆ ਬੇਦੀ,
ਹੂੰ।
ਸਾਹਿਬ ਆਏ ਸਾਡੇ ਕੋਲ, ਕੋਈ ਰਾਸ਼ਨ ਆਵੇ, ਕੁਛ ਮਰਜ਼ੀ ਆਵੇ,
ਅਸੀਂ ਬੇਦੀ ਹੈਗੇ ਆ
ਉਹ ਰਾਸ਼ਨ ਲੈ ਕੇ ਹੀ ਆਏ ਆ, ਹੁਣ ਆਏ ਆ ਤਾਂ ਫੇਰ ਹੀ
ਕੁਛ ਸਾਨੂੰ ਕੁਛ
ਇੱਕ
ਆ।
ਸਰਦਾਰ ਜੀ, ਅਸੀਂ ਬੇਦੀ ਹੈਗੇ ਆ।
ਹੌਸਲਾ ਤਾਂ ਰੱਖ, ਉਹਦੀ ਗੱਲ ਸੁਣ ਲੈਂਦੇ, ਫਿਰ ਤੇਰੀ ਸੁਣਦੇ ਆ।
ਸਾਡਾ ਫਸਲ ਡੁੱਬ ਜਾਂਦਾ, ਪਾਣੀ ਗੰਦਾ ਇਹਦੇ ਠੋਕ ਦਿੰਦੇ ਨੂੰ ਸਾਰਾ ਹੀ। ਕਿਉਂ ਇਹਦੇ ਬੇਦੀ ਹੈਗੇ, ਲੈਣ ਲਾਟ ਹੈਗੇ ਨੂੰ ਵੀ ਵਾਹ ਵਾਹ ਬੈਠੇ ਨੂੰ ਇੱਥੇ ਦਰਿਆ ਦੇ ਮਣੇ ਤੇ ਵਾਹ ਵਾਹ ਕਰੀ ਜੱਬ ਕੱਢੀ ਜਾਂਦੇ ਨੂੰ ਸਾਰਿਆਂ ਦਾ ਨਾ ਦੱਬੋ ਤਾਂ ਜੱਬ ਕੱਢੋ ਨਾ ਸਾਰਿਆਂ ਦਾ।
ਹੂੰ।
ਗੱਲ ਕਰ, ਹੋਰ ਗੱਲ ਕਰ ਕੋਈ ਹੈਗੀ ਤਾਂ।
ਮਾੜਾ ਪਾਣੀ ਵੀ ਇਹਦੇ ਤੇ ਡੈਮਾਂ ਦਾ ਵੀ ਪਾਣੀ ਹੈ ਤੇ ਮੀਂਹ ਦਾ ਵੀ ਇਹਦੇ, ਸਾਰਾ ਗੰਦਾ ਪਾਣੀ ਵੀ ਇਹਦੇ।
ਡੈਮ ਵਾਲਾ ਸੇਮ ਨਾਲ ਸਾਰਾ ਪਾਣੀ ਇੱਧਰ ਸਾਡੇ ਮਨੀ ਛੱਡਦੇ ਨੇ।
ਕਿਵੇਂ ਜੇ ਬੇਅੱਧੀ ਹੈਗੇ ਨੂੰ ਬੈਠੇ ਆਖਰ ਦਰਿਆ ਦੇ ਮਣੇ, ਬਾਰਡਰ ਦੇ ਮਣੇ ਬੈਠੇ ਹੈਂ।
ਇਹ ਪਾਣੀ
ਵੇਖੋ ਜੀ, ਹੁਣ ਤਾਂ ਸਾਰੇ ਮੋਬਾਈਲਾਂ ਲੈ ਕੇ ਆ ਕੇ ਗੰਦਾ ਪਾਣੀ ਆਉਂਦਾ, ਉਸ ਲਈ ਆ ਕੇ ਕਰੋ ਨਾ। ਵੇਖੋ ਵੀ ਇਹਨਾਂ ਦਾ ਹਾਲ ਕੀ ਹੈ।
ਉਹ ਕਦੋਂ ਆਉਂਦਾ?
ਪਸ਼ੂ ਵਿਚਾਰੇ ਬਿਮਾਰ ਹੋ ਜਾਂਦੇ, ਪਸ਼ੂ ਬਿਮਾਰ ਹੋ ਜਾਂਦੇ ਨੇ ਗੰਦਾ
ਉਹ ਇੱਥੋਂ ਚੱਲਦਾ ਰਹਿੰਦਾ ਸੇਮ ਨਾਲਾ, ਬਾਦਲ ਸਾਹਿਬ ਨੇ ਕੱਢਿਆ, ਉਦੋਂ ਤੋਂ ਹੀ ਸਾਡਾ
ਇੱਕ ਇੱਕ
ਪਾਣੀ,
ਨਾ ਬਸ
ਹਾਂ
ਕਿਉਂਕਿ ਉਹ ਪਾਣੀ 'ਚ ਵੜ ਜਾਂਦਾ ਤਾਂ ਉਹ ਦੋ ਤਿੰਨ ਖੁਰ ਖੁਰ ਤੇ ਮਰ ਜਾਂਦਾ।
ਹਾਂ, ਤੁਹਾਡੇ ਕਹਿਣ ਦਾ ਮਤਲਬ ਹੜ੍ਹਾਂ ਦਾ ਪਾਣੀ ਹੁਣ ਆਇਆ, ਪਹਿਲਾਂ ਗੰਦਾ ਪਾਣੀ ਆਉਂਦਾ ਰਹਿੰਦਾ, ਚੱਲਦਾ ਹੀ ਰਹਿੰਦਾ ਉਹ।
ਆ ਪਲਾ ਬੰਦਾ ਚੱਲਦੀ ਆ।
ਹਾਂਜੀ, ਫਸਲਾਂ ਸਾਰੀਆਂ ਤਮਾਮ ਹੀ ਸਾਡੀ ਕਿ ਪੈਲੀਆਂ ਸਾਰੀਆਂ ਤਾਂ ਇਹਨਾਂ ਦਾ ਕਲਰ ਚੜ ਗਿਆ ਗੰਦਾ।
ਉਹ ਸਭ ਨਲਕੇ ਦਾ ਪਾਣੀ ਵੇਖੋ, ਚੈੱਕ ਕਰੋ ਨਲਕੇ ਦਾ ਪਾਣੀ
ਹਾਂ,
ਹਾਂ
ਸਾਰਾ ਖਰਾਬ
ਪੀਣ ਦੇ ਯੋਗ ਵੀ ਪਾਣੀ ਨਹੀਂ ਹੈਗਾ।
ਹਾਂ, ਪੀਣ ਵਾਲੇ ਪਸ਼ੂ ਮਰਦੇ ਪੀ ਜਾਂਦੇ ਨੂੰ, ਉਹ ਵਿਚਾਰੇ ਬਿਮਾਰ ਹੋ ਜਾਂਦੇ ਨੇ, ਕੋਈ ਬਚ ਜਾਂਦੇ ਨੇ, ਕੋਈ ਮਰ ਜਾਂਦੇ ਨੇ। ਕੀ ਕਰੀਏ ਹੁਣ? ਕਿੰਨਾ ਕੋ 20 25 25 ਮਈਆਂ ਨੂੰ ਉਹਨਾਂ ਨੂੰ ਤੂੰ ਇਹਨਾਂ ਤੇ ਤਾਂ ਪਾਣੀ ਜੱਗ ਹੀ ਨਹੀਂ ਹੈ, ਘਰੇ ਵੀ ਨਹੀਂ ਸਮਝਦੇ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮਾਰ ਜਮਸ਼ੇਰ ਆ, ਉਹ ਘਰ ਮੇਰਾ ਖਾਣਾ ਚਾਵਾ, ਉਹ ਸਾਰਾ ਪਾਣੀ ਫਿਰਦਾ ਹੀ, ਮੈਂ ਬੈਠੇ ਨਹੀਂ ਵਿੱਚ ਪਾਣੀ ਦੇ।
ਉਹ ਸਾਹਮਣੇ ਘਰ ਹੈ। ਠੀਕ।
ਜਾਂ ਸੁੱਟ ਜਾਣਗੇ ਪੰਜਾਬੀ ਜਿਵੇਂ ਹੁੰਦੇ ਆ ਜੀ। ਤੇ ਪਰ ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਹਿਯੋਗ ਕਰੋ ਜੀ, ਪਾਰਟੀ ਬਾਜੀ ਤੋਂ ਉੱਠ ਕੇ।
ਹੂੰ
ਇੱਥੇ ਪਾਰਟੀ ਬਾਜੀ ਦਾ ਕੋਈ ਸਵਾਲ ਨਹੀਂ ਰਹਿ ਜਾਂਦਾਗਾ ਵੀ ਅਸੀਂ ਆਉਂਦੇ ਨਾਲ ਆ ਚਾਹੁੰਦੇ ਨਾਲ ਆ, ਆਪਾਂ ਤਾਂ ਭਰਾ ਨੇ ਤੇ ਸਾਰਿਆਂ ਦੇ ਨਾਲ ਹੀ ਆ ਜੀ।
ਹੂੰ
ਪਰ ਦਿੱਕਤਾਂ ਬਹੁਤ ਨੇ ਜੀ, ਉਹੀ ਆ।
ਹੂੰ
ਕਿਤੇ ਜੇ ਕੋਈ ਕੰਬਲ ਭਿੱਜ ਜਾਵੇ ਨਾ ਮੀਂਹ ਦੇ ਵਿੱਚ ਤੇ ਉਹ ਸੁਕਾਉਣਾ ਔਖਾ ਲੱਗਦਾ, ਤੇ ਜਿੱਥੇ ਸਾਰਾ ਕੁਛ ਹੀ ਤੁਹਾਨੂੰ ਪਤਾ ਜੀ ਜੋ ਕਰਦਾ।
ਘਰਾਂ ਦੇ ਵਿੱਚ ਦਾਖਲ ਹੋ ਗਿਆ, ਅੰਦਰ ਪਹੁੰਚ ਗਿਆ।
ਹਾਂਜੀ, ਭੈਣਾਂ ਬੀਬੀਆਂ ਵਾਸਤੇ ਤਾਂ ਬਹੁਤ ਜ਼ਿਆਦਾ ਔਖਾ ਜੀ। ਜ਼ਿਮੀਂਦਾਰ ਤਾਂ ਹੁਣ ਜਦੋਂ ਸਾਰਾ ਕੁਝ ਚਲੇ ਹੀ ਗਿਆ, ਕਿਸਾਨ ਤਾਂ ਉਹੀ ਆ ਵੀ ਇਹੀ ਕਹਿ ਸਕਦਾ ਵੀ ਉਹੀ ਆ ਆਪਦੇ ਘਰਦਿਆਂ ਨੂੰ ਕਿਸੇ ਨੂੰ ਵੀ ਆਹ ਤੁਹਾਡੇ ਸਾਹਮਣੇ ਹੀ ਆ, ਕੁਛ ਹੈ ਹੀ ਨਹੀਂਗਾ, ਠੀਕ ਹੈ। ਤੇ ਬੀਬੀਆਂ ਵਿਚਾਰੀਆਂ ਜਿਹਨਾਂ ਨੇ ਘਰ ਰੋਟੀ ਵੀ ਪੱਕ ਕਰਨੀ ਆ, ਪਕਾਉਣੀ ਆ, ਜੋ ਮਰਜ਼ੀ, ਚਲੋ ਲੰਗਰ ਸਾਰਾ ਕੁਝ ਚੱਲੀ ਜਾਂਦਾ, ਪਰ ਜੇ ਲੰਮਾ ਲੈ ਕੇ ਚੱਲੀਏ ਤੇ ਅਗਲੀ ਫਸਲ ਤੱਕ ਬਹੁਤ ਔਖਿਆਈਆਂ। ਤੇ ਕਣਕ ਕਿਵੇਂ ਉਹੀ ਆ, ਜਿੰਨਾ ਚਿਰ ਇਹਦਾ ਨਹੀਂਗਾ ਇਹਦੀ ਸਲਾਹ ਵੀ ਨਹੀਂ ਜਾਣੀ ਜੀ, ਕਣਕ ਹੀ ਹੋ ਜਾਵੇ ਤੇ ਬੜੀ ਗੱਲ ਆ ਜੀ।
ਹੁਣ ਸਰ
ਹਾਂ ਜੀ,
ਹੂੰ
ਹੁਣ ਸਾਡੇ ਭਰਾ ਨੇ ਵਧੀਆ ਬੋਲਿਆ, ਵਧੀਆ ਨੇ ਕਿ ਜੋ ਕੀਤਾ ਨਾ।
ਝੋਨਾ ਨਹੀਂ ਕਿਹਾ। ਹਾਂਜੀ
ਹੁਣ ਸੁਖਬੀਰ ਬਾਦਲ ਸਾਹਿਬ ਆ ਰਹੇ ਨੇ ਇੱਥੇ
ਹੂੰ
ਹਾਂਜੀ, ਚਲੋ ਤੇ ਆ ਹੀ ਆ ਵੀਰ ਜੀ।
ਤੇ ਉਹਨਾਂ ਸਾਨੂੰ ਕੀ ਦੇ ਕੇ ਜਾਣਗੇ? ਸਾਨੂੰ ਕੁਛ ਦੇਣ ਨਹੀਂ। ਮੇਰਾ ਪਿੰਡ ਮਾਰ ਹੈ, ਤਿੰਨ ਵਾਰੀ ਮੈਂ ਮੈਂਬਰ ਹੈਗਾ, ਇੱਥੋਂ ਦਾ ਰਹਿਣ ਵਾਲਾ ਹੈਗਾ ਜੀ।
ਬਾਕੀ ਨਾ ਜੀ
ਸਾਡਾ ਪਾਣੀ ਪਾਣੀ ਹੋ ਗਿਆ, ਸਾਰਾ ਪਿੰਡ ਡੁੱਬ ਗਿਆ ਸਾਰਾ।
ਡੁੱਬ ਗਿਆ ਸਾਰਾ।
ਹਾਂਜੀ, ਉਹ ਪਾਰ ਪਿੰਡ ਡੁੱਬ ਗਿਆ।
ਚਲੋ ਮੈਂ ਤਾਂ
ਤੇ ਬਾਕੀ ਹੁਣ ਸੁਖਬੀਰ ਬਾਦਲ ਇਹ ਮਿਹਨਤ, ਅਸੀਂ ਮਿਹਨਤ ਕਰਾਂਗੇ, ਬਸ ਸਾਨੂੰ ਕੁਛ ਦੇ ਕੇ ਜਾਓ, ਕੁਛ ਕਰ ਕੇ ਜਾਓ, ਸਾਡੇ ਵਾਸਤੇ ਕੁਛ ਕਰੋ ਕੁਛ।
ਗੱਡੀਆਂ ਆ ਗਈਆਂ, ਸਾਈਡ ਤੇ ਹੋ ਜਾਓ ਜੀ।
ਚੱਲ ਜੇ ਆਪਣਾ ਚੱਲ punjab sarkar ਹੈਗੀ, ਉਹ ਅਲੱਗ ਚੀਜ਼ ਹੈਗੀ ਹੈ।
ਉਰੇ ਆ ਜਾ।
ਤੇ ਅਸੀਂ ਆਖਦੇ ਸਾਨੂੰ ਰਾਸ਼ਨ, ਸਾਨੂੰ ਪੱਠੇ ਵਾਸਤੇ ਕੋਈ ਚੀਜ਼ ਚਾਹੀਦੀ ਹੈ, ਰਾਸ਼ਨ ਪੱਠੇ। ਹੁਣ ਇਸ ਪੱਠੇ ਦੀ ਮੰਗ ਕਰ ਸਕਦੇ, ਹੋਰ ਕੁਛ ਨਹੀਂ ਕਰ ਸਕਦੇ। ਹੁਣ ਕਿ
ਹਾਲਾਤ ਹੈ ਜਿਹੜਾ ਦੇਖ ਕੇ ਆਏ ਹੋ?
ਹਾਲਾਤ ਨਾਜ਼ੁਕ ਨੇ ਜੀ, ਬਾਰਿਸ਼ ਵੀ ਕਿਉਂਕਿ ਕਾਫੀ ਹੋ ਰਹੀ ਆ ਔਰ ਅੱਗੇ ਵੀ ਮੌਸਮ ਬਾਰਿਸ਼ ਵਾਲਾ, ਸੋ ਪਰੇਸ਼ਾਨੀ ਤਾਂ ਹੈ ਜੀ। ਪਾਣੀ ਕਾਫੀ ਆ ਔਰ ਵੱਧ ਵੀ ਸਕਦਾ ਪਾਣੀ, ਸੋ ਹਾਲਾਤ ਥੋੜੇ ਨਾਜ਼ੁਕ ਨੇ।
ਨਾਜ਼ੁਕ ਬਣੇ।
ਜੀ ਜੀ।
ਅੱਜ VVIPs ਆ ਰਹੇ ਆ, ਤੁਸੀਂ ਵੀ ਅੱਗੇ ਜਾ ਕੇ ਆਏ ਹੋ ਹਨਾ?
ਜੀ ਜੀ।
ਤੇ ਮੈਂ ਦੇਖ ਰਿਹਾ ਸੀ ਇੱਥੋਂ ਗੱਡੀ ਤੁਹਾਡੀ ਵਿੱਚ ਬੜੀ ਮੁਸ਼ਕਲ ਨਿਕਲੀ ਹੈ ਹਨਾ?
ਮੁਸ਼ਕਲ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ, ਕਿਉਂਕਿ ਸੜਕ ਤੇ ਕਾਫੀ ਪਾਣੀ ਹੈਗਾ, ਤੋਂ 4-4 ਫੁੱਟ ਪਾਣੀ ਹੈਗਾ ਜੀ। ਸੋ ਜੀ ਜੀ, ਬਿਲਕੁਲ ਬਿਲਕੁਲ, ਹਾਂ, ਫਸਲਾਂ ਦਾ ਵੀ ਨੁਕਸਾਨ ਹੈਗਾ ਔਰ ਪਬਲਿਕ ਦਾ ਤਾਂ ਹੈਗਾ ਹੀ ਆ ਜੀ, ਪਸ਼ੂ ਵਿਚਾਰੇ ਭੁੱਖੇ ਖੜੇ ਨੇ, ਸੋ ਨੁਕਸਾਨ ਹੈਗਾ ਜੀ।
ਸੜਕ ਦੇ ਉੱਤੇ। ਜੀ, ਕੀ ਅਪੀਲ ਕਰਨਾ ਚਾਹੋਗੇ ਜਾਂ ਕੀ ਅਰਦਾਸ ਕਰਨਾ ਚਾਹੋਗੇ ਪਰਮਾਤਮਾ ਅੱਗੇ?
ਤੇ ਬਹੁਤ ਜ਼ਿਆਦਾ ਮੈਂ ਤਾਂ ਕਹਿੰਦਾ ਜੀ ਪ੍ਰਮਾਤਮਾ ਅੱਗੇ ਇਹੀ ਬੇਨਤੀ ਆ ਵੀ ਲੋਕ ਪਹਿਲਾਂ ਹੀ ਬੜੀ ਮੁਸ਼ਕਲ ਗੁਜ਼ਰ ਬਸਰ ਕਰ ਰਹੇ ਨੇ, ਜਦੋਂ ਸੰਭਲਣ ਲੱਗਦੇ ਨੇ ਲੋਕ।
ਬਹੁਤ ਹੋ ਗਿਆ ਹੁਣ ਤਾਂ ਜੀ।
ਪਹਿਲਾਂ ਦੇਖੋ 23 ਦੇ ਵਿੱਚ ਵੀ ਇਹੀ ਹਾਲਾਤ ਸੀਗੇ, ਪਰ ਆ ਹੁਣ ਸਾਲ ਲੰਘਿਆ ਮਸਾਂ ਤੇ ਸਾਲ ਦੇ ਬਾਅਦ ਫਿਰ ਉਹੀ ਹਾਲਾਤ ਨੇ।
ਹਾਂ,
ਲੋਕ ਜਦੋਂ ਸੰਭਲਣ ਲੱਗਦੇ ਨੇ ਤੇ ਪ੍ਰਮਾਤਮਾ ਵੱਲੋਂ ਫਿਰ, ਪਰ ਮੈਂ ਇਹੀ ਅਰਦਾਸ ਕਰਦਾ ਕਿ ਲੋਕਾਂ ਦਾ ਬਚਾਅ ਰਵੇ ਔਰ ਪ੍ਰਮਾਤਮਾ ਮਿਹਰ ਕਰੇ, ਪਾਣੀ ਇਹ ਜਿਹੜਾ ਘਟੇ, ਬਾਰਿਸ਼ ਬੰਦ ਹੋਵੇ, ਤਾਂ ਜੋ ਲੋਕਾਂ ਸੁੱਖ ਦਾ ਸਾਹ ਲੈ ਸਕਣ। ਧੰਨਵਾਦ।
Thank you.